ਦੁਨੀਆ ਤੇ ਅੱਜ ਕੱਲ੍ਹ ਜਿਸਮ ਦੀ ਭੁੱਖ ਹੀ ਸਭ ਕੁਝ ਹੈ। ਇਹਦੇ ਅੱਗੇ ਕੋਈ ਵੀ ਰਿਸ਼ਤਾ ਮਾਇਨੇ ਨਹੀਂ ਰੱਖਦਾ। ਪਹਿਲਾਂ ਲੋਕ ਰਿਸ਼ਤਿਆਂ ਦੇ ਪਿੱਛੇ ਆਪਣੇ ਆਪ ਨੂੰ ਕੁਰਬਾਨ ਕਰ ਦਿੰਦੇ ਸਨ, ਪਰ ਅੱਜ ਕੱਲ੍ਹ ਆਪਣੇ ਜਿਸਮ ਦੀ ਹਵਸ ਨੂੰ ਪੂਰਾ ਕਰਨ ਦੇ ਲਈ ਆਪਣੇ ਖੂਨ ਦੇ ਰਿਸ਼ਤਿਆਂ ਨੂੰ ਵੀ ਨਹੀਂ ਬਖਸ਼ਦੇ। ਉਹਨਾਂ ਦਾ ਕਤਲ ਕਰਨ ਲੱਗਿਆਂ ਵੀ ਇੱਕ ਮਿੰਟ ਨਹੀਂ ਲਾਉਂਦੇ। ਤੇ ਅੱਜ ਦੀ ਕਹਾਣੀ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਅੱਜ ਦੀ ਕਹਾਣੀ ਹੈ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਤਰੀਕ ਸੀ 16 ਸਤੰਬਰ 2024 ਦੀ। ਗੁਰਦਾਸਪੁਰ ਦੇ ਰਣਜੀਤ ਬਾਗ ਦੇ ਲਾਗੇ ਇੱਕ ਸੜਕ ਦੇ ਕੰਢੇ ਤੇ ਲੋਕਾਂ ਨੂੰ ਇੱਕ ਬੋਰੀ ਦਿਖਾਈ ਦਿੰਦੀ ਹੈ, ਜਿਸ ਵਿੱਚ ਲੋਕਾਂ ਨੂੰ ਇਹ ਲੱਗਦਾ ਹੈ ਕਿ ਕੁਝ ਨਾ ਕੁਝ ਗਲਤ ਜ਼ਰੂਰ ਹੈ, ਕਿਉਂਕਿ ਬੋਰੀ ਦੇ ਵਿੱਚੋਂ ਖੂਨ ਵਹਿ ਰਿਹਾ ਸੀ ਤੇ ਇਹ ਇਸ ਤਰ੍ਹਾਂ ਦਿਖਾਈ ਦੇ ਰਿਹਾ ਸੀ ਜਿਵੇਂ ਇਸ ਵਿੱਚ ਕਿਸੇ ਜਾਨਵਰ ਜਾਂ ਫਿਰ ਇਨਸਾਨੀ ਲਾਸ਼ ਨੂੰ ਭਰਿਆ ਸੀ। ਲੋਕ ਜਦੋਂ ਇਸ ਬੋਰੀ ਨੂੰ ਦੇਖਦੇ ਨੇ ਤਾਂ ਇਹਨਾਂ ਨੂੰ ਸ਼ੱਕ ਜਿਹਾ ਮਹਿਸੂਸ ਹੁੰਦਾ ਹੈ। ਹੁਣ ਨਾਲ ਪੈਂਦੇ ਪੁਲਿਸ ਥਾਣਾ ਦੀਨਾਨਗਰ ਦੀ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਪੁਲਿਸ ਜਦੋਂ ਮੌਕੇ ਤੇ ਆਉਂਦੀ ਹੈ ਤਾਂ ਬੋਰੀ ਨੂੰ ਖੋਲ੍ਹਦੀ ਹੈ ਤੇ ਇਹਦੇ ਵਿੱਚੋਂ ਇੱਕ 18-19 ਸਾਲ ਦੇ ਮੁੰਡੇ ਦੀ ਲਾਸ਼ ਨਿਕਲਦੀ ਹੈ। ਕਿਸੇ ਨੇ ਇਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਕੇ ਇਸ ਬੋਰੀ ਦੇ ਵਿੱਚ ਪਾਇਆ ਹੋਇਆ ਸੀ। ਇਹ ਲਾਸ਼ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਸਹਿਮ ਦਾ ਮਾਹੌਲ ਬਣ ਗਿਆ ਸੀ, ਕਿਉਂਕਿ ਦਿਨ ਦਿਹਾੜੇ ਇੱਕ 18-19 ਸਾਲ ਮੁੰਡੇ ਨੂੰ ਇੰਨੇ ਬੇਰਹਿਮੀ ਨਾਲ ਕਿਸੇ ਨੇ ਮਾਰ ਕੇ ਬੋਰੀ ਦੇ ਵਿੱਚ ਪਾ ਕੇ ਸੁੰਨਸਾਨ ਇਲਾਕੇ ਦੇ ਵਿੱਚ ਸੁੱਟ ਦਿੱਤਾ ਸੀ। ਮੁੱਢਲੀ ਜਾਂਚ ਦੇ ਵਿੱਚ ਪੁਲਿਸ ਨੂੰ ਇਹ ਲੱਗਦਾ ਹੈ ਕਿ ਇਸ ਮੁੰਡੇ ਦੇ ਸਿਰ ਦੇ ਉੱਤੇ ਭਾਰੀ ਚੀਜ਼ ਦੇ ਨਾਲ ਜ਼ੋਰਦਾਰ ਵਾਰ ਕੀਤਾ ਗਿਆ ਸੀ, ਕਿਉਂਕਿ ਇਹਦੇ ਸਿਰ ਪਿੱਛੇ ਇੱਕ ਗਹਿਰੀ ਸੱਟ ਦਾ ਨਿਸ਼ਾਨ ਸੀ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਪੋਸਟਮਾਰਟਮ ਦੇ ਵਿੱਚ ਵੀ ਇਹੀ ਆਉਂਦਾ ਹੈ ਕਿ ਇਹਦੀ ਮੌਤ ਸਿਰ ਪਿੱਛੇ ਸੱਟ ਲੱਗਣ ਕਰਕੇ ਹੋਈ ਹੈ। ਪੁਲਿਸ ਜਦੋਂ ਛਾਣਬੀਣ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਮੁੰਡਾ ਨਾਲ ਦੇ ਹੀ ਪਿੰਡ ਸੀਹੋਵਾਲ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ, ਜਿਸ ਦਾ ਨਾਮ ਰੋਹਿਤ ਕੁਮਾਰ, ਪਿਤਾ ਦਾ ਨਾਮ ਰਮੇਸ਼ ਲਾਲ ਹੈ। ਰੋਹਿਤ ਕੁਮਾਰ ਕਾਲਜ ਚੋਂ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਤੇ ਇਹ ਆਪਣੇ ਮਾਂ-ਪਿਓ ਦਾ ਇਕਲੌਤਾ ਮੁੰਡਾ ਸੀ। ਜਦੋਂ ਪੁਲਿਸ ਵਾਲੇ ਰੋਹਿਤ ਦੇ ਘਰ ਵਾਲਿਆਂ ਨੂੰ ਰੋਹਿਤ ਦੀ ਮੌਤ ਦੀ ਖਬਰ ਦਿੰਦੇ ਨੇ ਤਾਂ ਰੋਹਿਤ ਦੇ ਘਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ, ਕਿਉਂਕਿ ਇੱਕ ਜਵਾਨ ਪੁੱਤ ਉਹਨਾਂ ਦਾ ਇਸ ਦੁਨੀਆ ਤੋਂ ਜਾ ਚੁੱਕਿਆ ਸੀ, ਜਿਹਨੂੰ ਇੰਨੇ ਲਾਡਾਂ ਪਿਆਰਾਂ ਦੇ ਨਾਲ ਪਾਲਿਆ ਸੀ ਤਾਂ ਜੋ ਉਹ ਵੱਡਾ ਹੋ ਕੇ ਬੁੱਢੇ ਮਾਂ-ਬਾਪ ਦਾ ਬੁਢਾਪੇ ਦਾ ਸਹਾਰਾ ਬਣੇ, ਪਰ ਕਿਸੇ ਨੇ ਉਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਸੀ। ਹੁਣ ਪੁਲਿਸ ਵਾਲੇ ਰੋਹਿਤ ਦੇ ਪਿਓ ਨੂੰ ਪੁੱਛਦੇ ਨੇ ਕਿ ਤੁਹਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਜਾਂ ਫਿਰ ਕੋਈ ਲੜਾਈ ਝਗੜਾ ਹੋਇਆ ਹੋਵੇ, ਤਾਂ ਰੋਹਿਤ ਦਾ ਪਿਓ ਰਮੇਸ਼ ਲਾਲ ਪੁਲਿਸ ਨੂੰ ਦੱਸਦਾ ਹੈ ਕਿ ਉਹਨਾਂ ਦਾ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਹੋਇਆ ਸੀ, ਕਿਉਂਕਿ ਉਹਦਾ ਮੁੰਡਾ ਇੱਕ ਸਿੱਧਾ ਸਾਦਾ ਮੁੰਡਾ ਸੀ। ਉਹ ਘਰੋਂ ਸਿੱਧਾ ਕਾਲਜ ਦੇ ਵਿੱਚ ਜਾਂਦਾ ਸੀ ਤੇ ਸਿੱਧਾ ਹੀ ਘਰ ਆਉਂਦਾ ਸੀ। ਰਮੇਸ਼ ਲਾਲ ਪੁਲਿਸ ਨੂੰ ਇਹ ਵੀ ਕਹਿੰਦਾ ਹੈ ਕਿ ਉਹਨਾਂ ਨੂੰ ਖੁਦ ਨਹੀਂ ਪਤਾ ਲੱਗ ਰਿਹਾ ਕਿ ਉਹਨਾਂ ਦੇ ਮੁੰਡੇ ਨੇ ਕਿਸੇ ਦਾ ਕੀ ਵਿਗਾੜਿਆ ਸੀ।
ਕਿਉਂ ਉਹਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਹੁਣ ਪੁਲਿਸ ਵਾਲਿਆਂ ਨੇ ਰਮੇਸ਼ ਲਾਲ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਹੁਣ ਪੁਲਿਸ ਵਾਲਿਆਂ ਨੂੰ ਅਗਲੀ ਜਾਂਚ ਦੇ ਵਿੱਚ ਇਹ ਪਤਾ ਚੱਲਦਾ ਹੈ ਕਿ ਰੋਹਿਤ ਕੁਮਾਰ ਦਾ ਇੱਕ ਚਾਚਾ ਹੈ ਸਲਵਿੰਦਰ ਕੁਮਾਰ, ਜਿਹਦੀ ਕਿ ਇੱਕ ਕੁੜੀ ਹੈ ਪ੍ਰਿਆ। ਇਸ ਪ੍ਰਿਆ ਦੇ ਨਾਲ ਰੋਹਿਤ ਕੁਮਾਰ ਦੇ ਰਿਸ਼ਤੇ ਸਹੀ ਨਹੀਂ ਸਨ, ਕਿਉਂਕਿ ਪੁਲਿਸ ਨੂੰ ਰੋਹਿਤ ਕੁਮਾਰ ਦੇ ਦੋਸਤਾਂ ਤੋਂ ਇਹ ਵੀ ਪਤਾ ਚੱਲਿਆ ਕਿ ਜਿਹੜੀ ਪ੍ਰਿਆ ਹੈ, ਇਹਦੇ ਸਬੰਧ ਨਾਲ ਦੇ ਪਿੰਡ ਖਰੋਟੀਆਂ ਪਿੰਡ ਦੇ ਰਹਿਣ ਵਾਲੇ ਬੋਬੀ ਨਾਮ ਦੇ ਮੁੰਡੇ ਦੇ ਨਾਲ ਹਨ। ਰੋਹਿਤ ਨੂੰ ਬਿਲਕੁਲ ਵੀ ਇਹ ਚੀਜ਼ ਪਸੰਦ ਨਹੀਂ ਸੀ। ਰੋਹਿਤ ਪ੍ਰਿਆ ਨੂੰ ਹਮੇਸ਼ਾ ਹੀ ਰੋਕਦਾ ਸੀ ਕਿ ਉਹ ਮੁੰਡਾ ਬੋਬੀ ਸਹੀ ਬੰਦਾ ਨਹੀਂ ਹੈ ਤੇ ਆਪਣੀ ਦੋਸਤੀ ਉਹਦੇ ਨਾਲ ਨਾ ਰੱਖੇ। ਰੋਹਿਤ ਦੇ ਲੱਖਾਂ ਮਨ੍ਹਾ ਕਰਨ ਦੇ ਬਾਅਦ ਵੀ ਪ੍ਰਿਆ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ ਸੀ। ਹੁਣ ਜਿਸ ਤਰ੍ਹਾਂ ਹੀ ਪੁਲਿਸ ਨੂੰ ਇਹ ਗੱਲ ਦਾ ਪਤਾ ਚੱਲਦਾ ਹੈ ਕਿ ਰੋਹਿਤ ਦਾ ਆਪਣੀ ਚਚੇਰੀ ਭੈਣ ਪ੍ਰਿਆ ਦੇ ਨਾਲ ਕੋਈ ਵਿਵਾਦ ਚੱਲ ਰਿਹਾ ਸੀ, ਤਾਂ ਪੁਲਿਸ ਇਸ ਪ੍ਰਿਆ ਨੂੰ ਫੜਦੀ ਹੈ ਤੇ ਇਹਦਾ ਜਿਹੜਾ ਦੋਸਤ ਸੀ ਬੋਬੀ ਖਰੋਟੀਆਂ ਪਿੰਡ ਦਾ, ਉਹਨੂੰ ਵੀ ਚੱਕਦੀ ਹੈ। ਪ੍ਰਿਆ ਤੇ ਬੋਬੀ ਇਹ ਦੋਨੇ ਜਾਣੇ ਕਾਲਜ ਦੇ ਵਿੱਚ ਪੜ੍ਹਦੇ ਸਨ ਤੇ ਇਹ ਦੋਨੇ ਹੀ ਇੱਕ ਦੂਸਰੇ ਦੇ ਦੋਸਤ ਸਨ। ਪੁਲਿਸ ਇਹਨਾਂ ਦੋਨਾਂ ਦੇ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ, ਤਾਂ ਇਸ ਕੇਸ ਦੀ ਪੂਰੀ ਕਹਾਣੀ ਨਿਕਲ ਕੇ ਸਾਹਮਣੇ ਆ ਜਾਂਦੀ ਹੈ। ਇਹ ਹੁਣ ਪ੍ਰਿਆ ਕਹਿੰਦੀ ਹੈ ਕਿ ਇਹਨੇ ਹੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਭਰਾ ਨੂੰ ਮਾਰ ਦਿੱਤਾ, ਕਿਉਂਕਿ ਇਹ ਜਿਹੜਾ ਰੋਹਿਤ ਸੀ, ਇਹਨੂੰ ਪਤਾ ਚੱਲ ਚੁੱਕਿਆ ਸੀ ਕਿ ਇਹਦੀ ਜਿਹੜੀ ਚਾਚੇ ਦੀ ਕੁੜੀ ਸੀ ਪ੍ਰਿਆ, ਇਹਦੇ ਸਬੰਧ ਬਾਹਰ ਬੋਬੀ ਨਾਮ ਦੇ ਮੁੰਡੇ ਦੇ ਨਾਲ ਪੈ ਗਏ ਨੇ ਤੇ ਬੋਬੀ ਮੁੰਡਾ ਇਹਨੂੰ ਘਰ ਦੇ ਵਿੱਚ ਮਿਲਣ ਵਾਸਤੇ ਆਉਂਦਾ ਸੀ। ਇਹ ਘਰ ਦੇ ਵਿੱਚ ਇਕੱਠੇ ਸਬੰਧ ਵੀ ਬਣਾਉਂਦੇ ਸਨ। ਇਸੇ ਤਰ੍ਹਾਂ ਹੀ 16 ਸਤੰਬਰ ਦੇ ਦਿਨ ਬੋਬੀ ਨਾਮ ਦਾ ਇਹ ਮੁੰਡਾ ਪ੍ਰਿਆ ਦੇ ਘਰ ਦੇ ਵਿੱਚ ਆਇਆ ਹੋਇਆ ਸੀ ਇਹਨੂੰ ਮਿਲਣ ਵਾਸਤੇ। ਇਹ ਦੋਨੇ ਜਾਣੇ ਹੀ ਕਮਰੇ ਦੇ ਵਿੱਚ ਇੱਕ ਦੂਜੇ ਦੇ ਨਾਲ ਸਬੰਧ ਬਣਾ ਰਹੇ ਸਨ ਤੇ ਇਧਰੋਂ ਹੁਣ ਰੋਹਿਤ ਨੂੰ ਵੀ ਪਤਾ ਚੱਲ ਜਾਂਦਾ ਹੈ। ਰੋਹਿਤ ਪ੍ਰਿਆ ਦੇ ਘਰ ਚਲਾ ਜਾਂਦਾ ਹੈ ਤੇ ਇਹਨਾਂ ਨੂੰ ਰੰਗੇ ਹੱਥੀਂ ਫੜ ਲੈਂਦਾ ਹੈ। ਜਦੋਂ ਇਹ ਰੰਗੇ ਹੱਥੀਂ ਫੜੇ ਜਾਂਦੇ ਨੇ, ਤਾਂ ਹੁਣ ਪ੍ਰਿਆ ਆਪਣੇ ਆਸ਼ਿਕ ਨੂੰ ਕਹਿੰਦੀ ਹੈ ਕਿ ਇਹਨੂੰ ਖਤਮ ਕਰ ਦੇ, ਕਿਉਂਕਿ ਇਹ ਬਾਰ-ਬਾਰ ਇਹਨਾਂ ਦੇ ਰਿਲੇਸ਼ਨ ਦੇ ਵਿੱਚ ਰੋੜਾ ਬਣ ਰਿਹਾ ਸੀ। ਹੁਣ ਪ੍ਰਿਆ ਤੇ ਬੋਬੀ ਜਿਸ ਕਮਰੇ ਦੇ ਵਿੱਚ ਸਨ, ਇਹਦੇ ਲਾਗੇ ਹੀ ਇੱਕ ਲੱਕੜ ਦਾ ਬਾਲਾ ਪਿਆ ਹੋਇਆ ਸੀ। ਇਹ ਕੀ ਕਰਦਾ ਹੈ ਕਿ ਰੋਹਿਤ ਆਪਣੀ ਭੈਣ ਪ੍ਰਿਆ ਨੂੰ ਸਮਝਾ ਰਿਹਾ ਹੁੰਦਾ ਹੈ ਤੇ ਪਿੱਛੋਂ ਦੀ ਆ ਕੇ ਬੋਬੀ ਉਹ ਲੱਕੜ ਦਾ ਬਾਲੇ ਦੇ ਨਾਲ ਇਹਦੇ ਸਿਰ ਦੇ ਉੱਤੇ ਜ਼ੋਰ ਦੇ ਨਾਲ ਵਾਰ ਕਰਦਾ ਹੈ, ਜਿਸ ਨਾਲ ਰੋਹਿਤ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਦੋਂ ਹੁਣ ਇਹਨਾਂ ਨੇ ਰੋਹਿਤ ਨੂੰ ਮਾਰ ਦਿੱਤਾ ਸੀ, ਤਾਂ ਹੁਣ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ ਕਿ ਇਹ ਕੀ ਹੋ ਗਿਆ, ਇਹਨਾਂ ਕੋਲੋਂ ਰੋਹਿਤ ਮਾਰਿਆ ਗਿਆ। ਤੇ ਇਹ ਹੁਣ ਇਹ ਸੋਚਦੇ ਨੇ ਕਿ ਇਹਦੀ ਲਾਸ਼ ਨੂੰ ਟਿਕਾਣੇ ਕਿਸ ਤਰ੍ਹਾਂ ਲਾਇਆ ਜਾਵੇ। ਹੁਣ ਇਹ ਜਿਹੜਾ ਬੋਬੀ ਸੀ, ਇਹ ਪ੍ਰਿਆ ਦੀ ਚੁੰਨੀ ਨੂੰ ਲੈਂਦਾ ਹੈ ਤੇ ਇਹਨੂੰ ਰੋਹਿਤ ਦੇ ਗਲੇ ਦੇ ਵਿੱਚ ਪਾਉਂਦਾ ਹੈ ਤੇ ਘਸੀਟ ਕੇ ਬਾਹਰ ਲੈ ਆਉਂਦਾ ਹੈ। ਹੁਣ ਬੋਬੀ ਇਹ ਮੋਟਰਸਾਈਕਲ ਕੱਢਦਾ ਹੈ ਤੇ ਇਹ ਬੋਰੇ ਨੂੰ ਮੋਟਰਸਾਈਕਲ ਦੇ ਉੱਤੇ ਰੱਖਦਾ ਹੈ ਤੇ ਪਿੱਛੇ ਪ੍ਰਿਆ ਬੈਠਦੀ ਹੈ। ਇਹ ਦੀਨਾਨਗਰ ਦੇ ਲਾਗੇ ਜਿਹੜਾ ਰਣਜੀਤ ਬਾਗ ਪੈਂਦਾ ਹੈ, ਇਹਦੇ ਸੜਕ ਦੇ ਕੰਢੇ ਦੇ ਉੱਤੇ ਇੱਕ ਸੁੰਨਸਾਨ ਇਲਾਕਾ ਸੀ ਤੇ ਉਸ ਸੁੰਨਸਾਨ ਇਲਾਕੇ ਦੇ ਵਿੱਚ ਜਾ ਕੇ ਇਹ ਸੁੱਟ ਕੇ ਇਸ ਬੋਰੇ ਨੂੰ ਆ ਜਾਂਦੇ ਨੇ। ਇਹਨਾਂ ਨੇ ਇਹ ਸੋਚਿਆ ਸੀ ਕਿ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਇਹ ਬੋਰੀ ਨੂੰ ਸੁੱਟ ਦੇਵਾਂਗੇ ਤੇ ਕਿਸੇ ਨੂੰ ਕੁਝ ਨਹੀਂ ਪਤਾ ਚੱਲੇਗਾ ਕਿ ਇਹਦੇ ਵਿੱਚ ਲਾਸ਼ ਹੈ।
ਲੋਕੀ ਇਹੀ ਸੋਚਣਗੇ ਕਿ ਕਿਸੇ ਜਾਨਵਰ ਦੀ ਇਹਦੇ ਵਿੱਚ ਲਾਸ਼ ਪਈ ਹੋਈ ਹੈ ਤੇ ਇਹਦੇ ਮਰਨ ਤੋਂ ਬਾਅਦ ਇਹਨਾਂ ਨੂੰ ਰੋਕਣ ਟੋਕਣ ਵਾਲਾ ਵੀ ਕੋਈ ਨਹੀਂ ਹੋਵੇਗਾ। ਦੂਸਰੇ ਬੰਨੇ ਪ੍ਰਿਆ ਇਹ ਵੀ ਗੱਲ ਕਹਿੰਦੀ ਹੈ ਕਿ ਇਹ ਜਿਹੜਾ ਰੋਹਿਤ ਸੀ, ਇਹਦੇ ਚਾਚੇ ਦਾ ਮੁੰਡਾ, ਇਹਦੇ ਉੱਤੇ ਇਹ ਮਾੜੀ ਅੱਖ ਰੱਖਦਾ ਸੀ, ਇਸ ਕਰਕੇ ਇਹਨਾਂ ਦੋਨਾਂ ਨੇ ਇਹਨੂੰ ਮਾਰ ਦਿੱਤਾ। ਤੇ ਪੁਲਿਸ ਨੂੰ ਇਹਨੇ ਇਹ ਵੀ ਬਿਆਨ ਦਿੱਤਾ ਕਿ ਉਹਨੂੰ ਬਿਲਕੁਲ ਵੀ ਅਫਸੋਸ ਨਹੀਂ ਹੈਗਾ ਕਿ ਉਹਨੇ ਆਪਣੇ ਭਰਾ ਨੂੰ ਮਾਰਿਆ ਹੈ।
ਤਾਂ ਵੀ ਮੇਰੇ ਤੇ ਯਕੀਨ ਨਹੀਂ ਕਰ ਰਹੇ ਹੈਗੇ।
ਉਹ ਤੁਹਾਨੂੰ ਛੇੜਦਾ ਸੀਗਾ ਜੀ?
ਕੀ ਛੇੜਦਾ ਸੀ? ਫਿਰ ਤੁਸੀਂ ਇਹਨੂੰ ਕਿਹਾ, ਘਰ ਕਿਉਂ ਨਹੀਂ ਕਿਹਾ ਤੁਸੀਂ? ਕਿਹਾ
ਦੱਸਿਆ, ਮੈਂ ਆਪਣੀ ਸਿਸਟਰ ਨੂੰ ਦੱਸਿਆ ਹੋਇਆ, ਪਰ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ ਆਇਆ। ਉਹਨਾਂ ਨੇ ਇਹੀ ਕਿਹਾ ਕਿ ਜੇ ਘਰ ਦੱਸਾਂਗੇ ਤੇ ਗਲਤ ਉਹਨਾਂ ਨੇ ਸਾਡੇ ਤੇ ਹੀ ਇਲਜ਼ਾਮ ਲਗਾਉਣਾ।
ਤੇ ਫਿਰ ਕੀ ਮਾਰਿਆ ਉਹਦੇ ਸਿਰ 'ਚ?
ਲੱਕੜ ਦਾ ਜੋ ਲੱਭਾ ਸੀਗਾ ਮਾਰ ਦਿੱਤਾ ਸੀ।
ਉਹ ਘਰ
ਮੇਰੇ ਚਾਚੇ ਦਾ ਬੇਟਾ। ਇਹ ਗੱਲ ਕਿਸੇ ਨੂੰ ਵੀ ਨਹੀਂ ਪਤਾ।
ਇਹ ਜਿਹੜਾ ਮੁੰਡਾ ਸੀਗਾ, ਇਹ ਕੀ ਲੱਗਦਾ ਤੁਹਾਡਾ?
ਇਹ ਮੇਰੇ ਨਾਲ ਪੜਿਆ ਹੋਇਆ।
ਇਹ ਘਰ ਸੀਗਾ ਤੁਹਾਡੇ ਤੋਂ?
ਹਾਂਜੀ।
ਤੁਸੀਂ ਦੋਨਾਂ ਰਲ ਕੇ ਮਾਰਿਆ?
ਨਹੀਂ, ਮੈਂ ਬੁਲਾਇਆ ਸੀਗਾ ਇਹਨੂੰ ਕਿ ਮੈਨੂੰ ਛਡਾ ਲਈ। ਛਡਾਉਣ ਦੇ ਜਦੋਂ ਇਹਨੇ ਛਡਾਇਆ ਨਾ, ਉਹ ਪਹਿਲੇ ਇਹਨੂੰ ਪਿਆ ਨੰਨੂ, ਉਸ ਤੋਂ ਬਾਅਦ ਇਹਦੇ ਹੱਥ 'ਚ ਜੋ ਆਇਆ ਉਹਨੇ ਮਾਰ ਦਿੱਤਾ ਤੇ ਉਹ ਥੱਲੇ ਡਿੱਗ ਗਿਆ।
ਉਸ ਤੋਂ ਮਾਰ
ਉਸ ਤੋਂ ਬਾਅਦ ਮਾਰ ਕੇ ਤੇ ਉਹਨੂੰ ਸੁੱਟ ਆਏ ਸੀਗੇ।
ਤੁਹਾਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਗੱਲ ਤੇ?
ਨਹੀਂ ਹੈਗਾ।
ਪੁਲਿਸ ਨੇ ਇਹਨਾਂ ਦੇ ਕਬੂਲਨਾਮੇ ਤੋਂ ਬਾਅਦ ਜਿਸ ਹਥਿਆਰ ਦੇ ਨਾਲ ਰੋਹਿਤ ਨੂੰ ਮਾਰਿਆ ਗਿਆ ਸੀ, ਲੱਕੜ ਦਾ ਬਾਲਾ, ਉਹ ਵੀ ਬਰਾਮਦ ਕਰ ਲਿਆ ਤੇ ਚੁੰਨੀ ਵੀ ਤੇ ਉਹ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਦੋਸਤੋ, ਇਸ ਤਰ੍ਹਾਂ ਇਸ ਕੇਸ ਤੋਂ ਇੱਕ ਵਾਰੀ ਫਿਰ ਤੋਂ ਪਤਾ ਚੱਲ ਗਿਆ ਕਿ ਜਿਸਮ ਦੀ ਭੁੱਖ ਦੇ ਅੱਗੇ ਕੋਈ ਵੀ ਰਿਸ਼ਤਾ ਨਾਤਾ ਨਹੀਂ ਹੈ। ਬਾਕੀ ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਜਾਂ ਫਿਰ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿਸ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ ਤੇ ਤੁਹਾਨੂੰ ਇਹਨਾਂ ਕ੍ਰਾਈਮ ਤੋਂ ਸੁਚੇਤ ਹੋਣਾ ਚਾਹੀਦਾ ਹੈ, ਬਚ ਕੇ ਰਹਿਣਾ ਚਾਹੀਦਾ ਹੈ। ਬਾਕੀ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।